NSA ਲੱਗੀਆਂ ਬੜੀਆਂ ਰਿਪੀਟਡਲੀ, NSA ਕੁਐਸ਼ ਵੀ ਹੋਈਆਂ ਸਾਡੀਆਂ, ਕੋਟਡ ਜੱਜਮੈਂਟਸ ਹੈ। ਮੇਰੇ ਫਾਦਰ ਦੋ ਵਾਰੀ ਐਜੂਕੇਸ਼ਨ ਦਾ ਮਿਨਿਸਟਰ ਬਣੇ ਨੇ, ਬਣੇ ਬਹੁਤ ਸ਼ਾਰਟ ਟਾਈਮ ਲਈ। ਹਰ ਪਾਰਟੀ ਦਾ ਪ੍ਰਧਾਨ ਚਾਹੁੰਦਾ ਵਾ ਗੁਲਾਮ ਬੰਦੇ ਹੋਣ, ਤੇ ਜਿਹਦੀ ਜ਼ਮੀਰ ਜਾਗਦੀ ਆ, ਉਹ ਇਦਾਂ ਹੱਥ ਖੜਾ ਨਹੀਂ ਕਰ ਸਕਦਾ। ਔਰ ਇਹੀ ਕਿਹਾ ਕਿ ਅਗਰ ਗੁਰਦੇਵ ਸਿੰਘ ਬੇਗੁਨਾਹ ਤੇ ਇਹਦਾ ਗਲਤ ਚਲਾਨ ਨਾ ਕਰੋ, ਇੰਨੀ ਗੱਲ ਹੀ ਕਹੀ। ਉਦਾਂ ਅੱਜ ਦੀ ਡੇਟ ਤੱਕ ਮੇਰੇ ਤੇ 16 ਕਿ 17 ਕ੍ਰਿਮੀਨਲ ਕੇਸਸ ਹੋਏ ਨੇ, 12 ਖਤਮ ਹੋ ਚੁੱਕੇ ਨੇ। ਉਹਦੇ ਤੋਂ ਬਾਅਦ ਇਹ ਪਤਾ ਲੱਗਿਆ ਮੈਨੂੰ ਬਾਅਦ 'ਚ ਕਿ ਉਦੋਂ ਹੀ ਇੰਪਲੀਕੇਟ ਕਰਨ ਲੱਗੇ ਸੀ ਉਸ FIR ਵਿੱਚ, ਔਰ ਉਹਨਾਂ ਬੰਦਿਆਂ ਨੂੰ 20-20 ਸਾਲ ਕੈਦ ਹੋਈ ਹੈ ਸਾਰਿਆਂ ਨੂੰ, ਕਿ ਇਹ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਖਤਰਾ ਹੈ। ਬਸ ਕੁਝ ਹਾਲਾਤ ਇਸ ਤਰ੍ਹਾਂ ਦੇ ਰਹੇ ਮੇਰੇ ਔਰ ਮੇਰੇ ਪਿਤਾ ਜੀ ਦਾ ਜਿਹੜਾ ਕਰੀਅਰ ਹੈ ਪੋਲੀਟੀਕਲ, ਉਹ ਵਕੀਲਾਂ ਨਾਲ ਬਹੁਤ ਕਨੈਕਟਡ ਰਿਹਾ ਵਾ। ਉਹਦਾ ਕਾਰਨ ਇਹ ਆ ਕਿ ਅਸੀਂ ਐਂਟੀ ਐਸਟੈਬਲਿਸ਼ਮੈਂਟ ਚੱਲੇ ਅੱਜ ਤੱਕ ਦੁਨੀਆ 'ਚ, ਜ਼ਿੰਦਗੀ 'ਚ। ਮੇਰੇ ਫਾਦਰ ਦੋ ਵਾਰੀ ਐਜੂਕੇਸ਼ਨ ਦਾ ਮਿਨਿਸਟਰ ਬਣੇ ਨੇ, ਬਣੇ ਬਹੁਤ ਸ਼ਾਰਟ ਟਾਈਮ ਲਈ ਆ, ਕਿਉਂਕਿ ਜਦੋਂ ਤੁਸੀਂ ਕੋਈ ਵੀ ਗੱਲ ਆਪਣੀ ਹੀ ਸਰਕਾਰ ਦੀ ਵੀ ਫਰਜ਼ ਕਰੋ ਵਿਰੋਧਤਾ ਕਰਨੀ, ਕੋਈ ਝੱਲਣ ਨੂੰ ਤਿਆਰ ਨਹੀਂਗਾ। There is no inner party democracy in India at this point of time. Har party ਦਾ ਪ੍ਰਧਾਨ ਚਾਹੁੰਦਾ ਵਾ ਗੁਲਾਮ ਬੰਦੇ ਹੋਣ, ਜੋ ਅਸੀਂ ਕਹੀਏ ਹੱਥ ਖੜਾ ਕਰੀਏ, ਤੇ ਜਿਹਦੀ ਜ਼ਮੀਰ ਜਾਗਦੀ ਆ, ਉਹ ਇਦਾਂ ਹੱਥ ਖੜਾ ਨਹੀਂ ਕਰ ਸਕਦਾ। ਜਦੋਂ ਹੱਥ ਖੜਾ ਨਹੀਂ ਕਰਨਾ ਤੇ ਫਿਰ ਤੁਸੀਂ ਉਸ ਸਿਸਟਮ ਦੇ ਟਾਰਗੇਟ ਬਣਦੇ ਹੋ। ਮੈਂ ਤੁਹਾਡੇ ਨਾਲ ਨੇੜ ਦਾ ਸੰਬੰਧ ਇਸ ਕਰਕੇ ਕਿਹਾ ਕਿ ਮੇਰੇ ਤੇ ਮੇਰੇ ਕਰੀਅਰ 'ਚ ਮੇਰੇ ਫਾਦਰ ਨੇ ਬਹੁਤ ਕੱਟੀਆਂ ਡਿਟੈਂਸ਼ਨਸ। ਸਭ ਤੋਂ ਪਹਿਲੀ ਉਹਨਾਂ ਤੇ ਹੋਈ ਸੀ ਮੀਸਾ, ਜਿਹੜੇ ਪੁਰਾਣੇ ਆਦਮੀ ਬੈਠੇ ਨੇ, Maintenance of Internal Security Act, emergency 'ਚ 19 ਮਹੀਨੇ। ਮੈਂ ਛੋਟਾ ਜਿਹਾ ਸੀਗਾ, ਮੈਂ ਆਪਣੇ ਮਦਰ ਨਾਲ ਉਹਨਾਂ ਨੂੰ ਮਿਲਣ ਜਾਣਾ ਫਿਰੋਜ਼ਪੁਰ ਜੇਲ੍ਹ, ਟੌਹੜਾ ਸਾਹਿਬ ਦੇ ਉੱਥੇ ਲੌਜ ਸੀਗੇ। ਸੰਗਰੂਰ ਜੇਲ੍ਹ 'ਚ ਵੀ ਰਹੇ ਨੇ ਉਹ, ਇੱਥੇ ਆਹ ਜੇਲ੍ਹ 'ਚ ਮੈਂ ਮਿਲ ਕੇ ਉਹਨਾਂ ਨੂੰ ਗਿਆ ਵਾਂ। NSA ਲੱਗੀਆਂ ਬੜੀਆਂ ਰਿਪੀਟਡਲੀ, NSA ਕੁਐਸ਼ ਵੀ ਹੋਈਆਂ ਸਾਡੀਆਂ, ਕੋਟਡ ਜੱਜਮੈਂਟਸ ਆ। ਇੱਕ ਸਰਦਾਰ ਸੁਰਜੀਤ ਸਿੰਘ ਸੂਦ ਹੁੰਦੇ ਸੀ ਜਲੰਧਰ ਦੇ ਐਡਵੋਕੇਟ, ਔਰ ਜਸਟਿਸ ਤਵਾਤੀਆ ਸੀ ਹਾਈ ਕੋਰਟ ਦੇ ਜੱਜ, ਉਹਨਾਂ ਨੇ ਬੜੀ ਬੋਲਡ ਸਟੇਟਮੈਂਟ ਦਿੱਤੀ, ਬੋਲਡ ਜੱਜਮੈਂਟ ਦਿੱਤੀ, ਜਿਹਦੇ ਨਾਲ NSA ਦੀ ਡਿਟੈਂਸ਼ਨ ਕੁਐਸ਼ ਹੋਈ। ਇੱਕ ਵਾਰੀ ਕਪਿਲ ਸਿਬਲ ਨੇ ਡਿਟੈਂਸ਼ਨ ਕੁਐਸ਼ ਕਰਵਾਈ, ਸ਼ਾਇਦ ਜਸਟਿਸ ਸਾਈਕੀਆ ਸੀ ਸੁਪਰੀਮ ਕੋਰਟ ਦੇ। ਕਿਉਂਕਿ what is NSA? ਉਹਦਾ ਇੱਕ ਸੋਰਸ ਰਿਪੋਰਟ ਲੈਣੀ ਹੈ ਇੱਕ ਕਿਸੇ ਪੁਲਿਸ ਆਫਸਰ ਤੋਂ, ਉਸ ਵਕਤ ਤਾਂ ਸਬ ਇੰਸਪੈਕਟਰ ਤੋਂ ਵੀ ਲੈ ਸਕਦੇ, ਸ਼ਾਇਦ ਹੁਣ ਗਜ਼ਟਡ ਆਫਸਰ ਤੋਂ ਕੀਤੀ ਹੋਣੀ ਹੈ, ਵਟਐਵਰ, ਕਿ ਇਹ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਖਤਰਾ ਹੈ, ਬਸ ਇੰਨਾ ਹੀ ਬਹੁਤ ਹੈ, ਔਰ ਦੇਸ਼ ਨੂੰ ਤੋੜ ਸਕਦੇ ਨੇ, ਤੇ NSA ਲਾ ਕੇ ਭੇਜ ਦੇਣਾ। ਤੋਂ ਵਕੀਲਾਂ ਨਾਲ ਵਾਹ, ਜ਼ਿਲ੍ਹੇ ਦੇ ਵਕੀਲਾਂ ਨਾਲ ਵਾਹ, ਹਾਈ ਕੋਰਟ ਦੇ ਵਕੀਲਾਂ ਨਾਲ ਵਾਹ। ਉਹ ਜਦੋਂ ਡਿਟੇਨ ਹੋ ਗਏ, ਮੈਂ ਛੋਟਾ ਹੀ ਸੀਗਾ, ਤੇ ਮੈਂ ਹੀ ਅਕਸਰ ਫਾਲੋ ਅਪ ਕਰਨਾ, ਦਿੱਲੀ ਚਲੇ ਗਏ, ਇੱਧਰ ਚਲੇ ਗਏ। ਇੱਕ ਵਾਰ ਉਹਨਾਂ ਨੂੰ ਡਿਟੇਨ ਕਰਤਾ ਤ੍ਰਿਪੁਰਾ ਦੀ ਜੇਲ੍ਹ 'ਚ, ਵੈਸਟ ਬੰਗਾਲ ਦੇ ਲਾਗੇ ਅਗਰਤਲਾ ਸ਼ਹਿਰ 'ਚ, ਇੱਕ ਵਾਰੀ ਹਜ਼ਾਰੀਬਾਗ, ਦਿੱਲੀ ਦੀ ਤਿਹਾੜ ਜੇਲ੍ਹ 'ਚ ਬਹੁਤ ਲੰਬਾ ਸਮਾਂ। ਉਸ ਤੋਂ ਬਾਅਦ ਚਲੋ ਉਹ ਛੱਡ ਗਏ, ਉਹਨਾਂ ਨੇ ਕਿਹਾ, ਉਹਨਾਂ ਨੇ ਦੇਖ ਲਿਆ ਸਾਰਾ ਸਿਸਟਮ। ਉਹਨਾਂ ਦੀ ਅਨਫੋਰਚੂਨੇਟਲੀ ਬਾਦਲ ਨਾਲ, ਕੀ ਕਹਿੰਦੇ ਹੁੰਦੇ ਕਿ ਆਈਡੀਓਲੋਜੀਕਲ ਬਹੁਤ ਕਲੈਸ਼ ਸੀਗਾ। ਬਾਦਲ ਹੋਣੀਂ ਥੋੜੇ ਰਜਵਾੜਾ ਟਾਈਪ ਬੰਦੇ ਸੀਗੇ, ਸਾਡੇ ਕੋਲ ਇਦਾਂ ਦੇ ਸਾਧਨ ਨਹੀਂ ਸੀ, ਲੇਕਿਨ ਸੱਚ ਜ਼ਰੂਰ ਸੀਗਾ, ਉਹ ਉਹਨਾਂ ਨੂੰ ਸ਼ੋਭਦਾ ਨਹੀਂ ਸੀਗਾ, ਟੋਲਰੇਟ ਨਹੀਂ ਸੀ ਕਰਦੇ। ਉਹਨਾਂ ਨੇ ਹੌਲੀ ਹੌਲੀ ਮਾਰਜਨਲਾਈਜ਼ ਕਰ ਸਕਦੇ, ਇੱਕ ਸਿਸਟਮ ਹੁੰਦਾ ਪੋਲਿਟਿਕਸ ਵਿੱਚ, ਤੁਸੀਂ ਜਿਹੜੀ ਤੁਹਾਡੀ ਪਾਵਰਫੁਲ ਕਲਿੱਕ ਹੈਗੀ ਆ, ਉਹਨਾਂ ਨੇ ਹੌਲੀ ਹੌਲੀ, ਤੁਸੀਂ ਦੇਖਿਆ ਟੌਹੜਾ ਸਾਹਿਬ ਦਾ ਵੀ ਪੋਲੀਟੀਕਲ ਕਰੀਅਰ ਅਲਟੀਮੇਟਲੀ ਉਹਨੂੰ ਡੀਰੇਲ ਹੀ ਕਰ ਦਿੱਤਾ ਸੀਗਾ। ਕੁਲਦੀਪ ਸਿੰਘ ਵਡਾਲੇ ਵਰਗੇ, ਈਵਨ ਢੀਂਡਸਾ ਸਾਹਿਬ ਵੀ ਹੁਣ ਤੁਸੀਂ ਦੇਖ ਰਹੇ ਹੋ, ਉਹਨਾਂ ਦੇ ਸ਼ਿਕਾਰ ਨੇ ਕਿਤੇ ਨਾ ਕਿਤੇ।
ਉਸ ਤੋਂ ਬਾਅਦ ਮੇਰੀ ਵਾਰੀ ਆ ਗਈ। ਮੈਂ ਪੋਲਿਟਿਕਸ ਬਿਲਕੁਲ ਜੁਆਇਨ ਕਰਕੇ ਰਾਜ਼ੀ ਨਹੀਂ ਸੀਗਾ। ਮੈਂ ਤਾਂ ਆਪਣੀ ਪੜ੍ਹਾਈ ਕੀਤੀ, ਉੱਥੇ ਸਿਮਲੇ ਕੀਤੀ ਸੀ ਬਿਸ਼ਪ ਕਾਟਨ 'ਚ, ਬਾਅਦ ਚ ਕਾਲਜ ਕੀਤਾ। ਲਾਈਕ ਨਾਰਮਲ ਹਰ ਆਦਮੀ ਇਸ ਪ੍ਰੋਫੈਸ਼ਨ ਨਾਲ ਖੁਸ਼ ਨਹੀਂਗਾ, ਕਿਉਂਕਿ ਐਵੇਂ ਹੀ ਮਤਲਬ ਇੱਕ ਕਿਸਮ ਦਾ ਝੂਠ ਸੱਚ ਬੋਲਣਾ, ਕਈ ਕੁਝ ਕਰਨਾ, it's a very hard task. ਇੱਕ 1.5 ਲੱਖ ਦੇ ਇਲੈਕਟੋਰੇਟ ਨੂੰ, ਇੱਕ ਐਮਐਲਏ ਨੂੰ ਸਾਂਭਣਾ ਵੀ ਬਹੁਤ ਨਾਰਾਜ਼ਗੀ ਹੁੰਦੀ ਆ। ਤੁਸੀਂ ਸਾਡੇ ਦੁੱਖ ਤੇ ਨਹੀਂ ਆਏ, ਤੁਸੀਂ ਭੋਗ ਤੇ ਨਹੀਂ ਆਏ, ਸਾਡੀ ਸ਼ਾਦੀ ਤੇ ਨਹੀਂ ਆਏ। ਇਹ ਬੜਾ ਐਵੇਂ ਕਹਿਣ ਨੂੰ ਕਈ ਵਾਰੀ ਹੈਗਾ ਕਿ ਐਵੇਂ ਜੇ ਇਹ ਬਹੁਤ ਟਰਾਂਸਪੇਰੈਂਟ, ਬਹੁਤ ਅਕਾਊਂਟੇਬਲ, ਜੇ ਇਸ ਨੂੰ ਇਮਾਨਦਾਰੀ ਨਾਲ ਨਿਭਾਉਣਾ ਤਾਂ। ਚਲੋ ਜੀ, ਸਰਕਮਸਟੈਂਸਸ ਇਹੋ ਜਿਹੇ ਹੋਏ, ਮੈਨੂੰ ਕੈਟਾਪੁਲਟ ਹੋ ਗਿਆ ਮੈਂ, ਕਿਉਂਕਿ ਉਹ ਡਿਟੇਨਡ ਰਹੇ। ਮੇਰੀਆਂ 6 ਭੈਣਾਂ ਨੇ ਵੱਡੀਆਂ, ਤਿੰਨ ਦੀ ਤਾਂ ਸ਼ਾਦੀ ਮੈਂ ਹੀ ਕੀਤੀ ਹੈ। ਉਹ ਇਹੋ ਜਿਹੇ ਹਾਲਾਤ ਘਰ ਦੇ ਬਣੇ ਕਿ I was pulled into politics ਤੇ ਮੈਂ ਆ ਗਿਆ। ਤੇ ਫਿਰ ਮੈਨੂੰ ਮੇਰੇ ਪਿਤਾ ਜੀ ਨੇ ਇੱਕ ਨਸੀਹਤ ਦਿੱਤੀ। ਉਹ ਕਹਿੰਦੇ, ਦੇਖ, ਮੈਂ ਤਾਂ ਇੱਥੇ ਉਦੋਂ ਅਕਾਲੀ ਦਲ ਇੱਕ ਹੀ ਸੀਗਾ, ਅਸੀਂ ਦਿਲੋਂ ਅਕਾਲੀ ਹਾਂ ਐਕਚੁਅਲੀ। ਪੰਥ ਦੀ ਜੋ ਗਿੱਲ ਸਾਹਿਬ ਗੱਲ ਕਰਕੇ ਗਏ ਨਾ, ਆ ਜਿਹੜੇ ਮੁੱਦੇ ਇਹਨਾਂ ਨੇ ਜ਼ਿਕਰ ਕੀਤਾ, ਮੈਂ ਰਿਪੀਟਡਲੀ ਕਹਿੰਦਾ ਰਹਿੰਦਾ ਔਰ ਕਾਂਗਰਸ ਦੇ ਪਲੇਟਫਾਰਮ ਤੋਂ ਕੋਈ ਕਹਿ ਨਹੀਂ ਸਕਦਾ। ਚੰਡੀਗੜ੍ਹ ਦੀ ਗੱਲ, ਪਾਣੀਆਂ ਦੀ ਗੱਲ, ਡਿਸਕ੍ਰਿਮੀਨੇਸ਼ਨ ਦੀ ਗੱਲ, ਈਵਨ ਇੱਥੋਂ ਤਾਈਂ ਜਿਹੜੇ 84 ਦੇ ਵਿੱਚ ਮਾਰਿਆ ਗਿਆ ਉੱਥੇ ਸਾਰਾ ਆਮ ਸਧਾਰਨ ਆਦਮੀ, ਉਹਦੀ ਗੱਲ, ਜੈਨੋਸਾਈਡ ਦੀ ਗੱਲ, ਮੈਂ ਸਭ ਕੁਝ ਕਹਿੰਦਾ ਵਾਂ। ਤੋ ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਤਾਂ ਆਪਣਾ ਸਾਰੀ ਜ਼ਿੰਦਗੀ ਦਾ ਦੇਖ ਲਿਆ ਕਰਕੇ ਤੇ I would recommend ਕਿ ਕਿਸੇ ਇੰਡੀਪੈਂਡੈਂਟ ਆਪਣੀ ਸੋਚ ਨਾਲ ਜੁਆਇਨ ਕਰ ਕੋਈ ਪਾਰਟੀ ਜੁਆਇਨ। ਮੈਂ 97 ਦੇ ਵਿੱਚ ਮਿਸਿਸ ਭੱਠਲ, ਜਿਹੜੇ ਹੁਣ ਆਪਣੇ ਫਾਰਮਰ ਚੀਫ ਮਿਨਿਸਟਰ ਨੇ, ਇਹਨਾਂ ਨੇ ਮੈਨੂੰ ਕਾਂਗਰਸ ਜੁਆਇਨ ਕਰਾਈ ਔਰ ਮੈਂ ਪਹਿਲੀ ਵਾਰੀ ਉੱਥੋਂ ਇਲੈਕਸ਼ਨ ਲੜਿਆ। ਚਲੋ, to cut the story short, ਮੈਂ ਆ ਗਿਆ ਇਸ ਲਾਈਨ ਵਿੱਚ ਜੀ। ਉਹ ਫਿਰ ਸੰਸਕਾਰ ਤਾਂ ਉਹੀ ਸੀਗੇ, ਕਈ ਗੱਲ ਨਾ ਤਾਂ ਮੈਂ ਖੁਸ਼ਾਮਦ ਕਰ ਸਕਦਾ ਜੀ, ਨਾ ਸਾਡੇ ਕੋਲ ਪੈਸੇ ਆ ਜਿਹੜੇ ਮਨੀ ਬੈਗਸ ਕਿ ਤੁਸੀਂ ਟਿਕਟ ਲੈ ਆਓ, ਉਹ ਅਸੀਂ ਕਰ ਨਹੀਂ ਸਕੇ। ਤੇ ਉਹਦੇ ਲਈ ਫਿਰ ਇੱਕ ਲੰਬਾ ਰਾਹ ਸਟਰਗਲ ਦਾ ਸੀਗਾ। ਤੇ ਹੁਣ ਮੈਂ ਚਾਰ ਸਰਕਾਰਾਂ ਦਾ ਸ਼ਿਕਾਰ ਹੋਇਆ ਵਾਂ। ਕੇਸ ਆ ਜਿਹੜਾ ਹੁਣ ਲੇਟੈਸਟ ਕੇਸ ਹੋਇਆ ਐਨਡੀਪੀਐਸ ਦਾ, ਕੇਸ ਇੱਕ ਹੀ ਆ 2015 ਦੇ, because ਤੁਸੀਂ ਲੀਗਲ ਸਾਰੀ ਗੱਲ ਨੂੰ ਅੰਡਰਸਟੈਂਡ ਕਰਦੇ ਆ। ਇੱਕ ਮੇਰੀ ਕਨਸਟੀਟੂਐਂਸੀ ਦਾ ਗੁਰਦੇਵ ਸਿੰਘ, ਚੰਗਾ ਭਲਾ ਸਰਪੰਚ ਲੱਖਣ ਕੇ ਪੱਡੇ ਦਾ, ਆੜ੍ਹਤੀਆ, 25-30 ਕਿੱਲੇ ਜ਼ਮੀਨ, ਉਹ ਪਤਾ ਨਹੀਂ ਜਲਾਲਾਬਾਦ 300 ਕਿਲੋਮੀਟਰ ਦੂਰ ਕਿਸੇ ਗੈਂਗ ਨਾਲ ਫਸ ਗਿਆ। ਉਹਨੇ ਵਿਚਾਰੇ ਨੇ, ਮੈਂ ਦਿੱਲੀਓਂ ਆ ਰਿਹਾ ਸੀ, ਮੈਨੂੰ ਕਾਲ ਕਰਨ ਸ਼ੁਰੂ ਕਰਤੀ। ਮੈਨੂੰ ਕਹਿੰਦਾ ਜੀ ਕਿ ਮੈਂ, ਹਰ ਆਦਮੀ ਇਹੀ ਕਹਿੰਦਾ ਹੁੰਦਾ ਕਿ ਮੈਂ ਬੇਗੁਨਾਹ ਜੀ ਤੇ ਮੇਰੀ ਮਦਦ ਕਰਿਓ। ਮੈਂ ਸਿਰਫ ਕਾਲ ਸੁਣੀ ਉਹਦੀ, ਤੇ ਕਾਲ ਉਹਦੀ ਸੁਣ ਕੇ, ਕਿਉਂਕਿ ਮੈਂ ਉਹਨੂੰ ਪ੍ਰੋਮਿਸ ਕੀਤਾ ਸੀ, ਮੈਂ ਦੋ ਸੀਨੀਅਰ ਪੁਲਿਸ ਆਫਸਰ ਪਰਮਰਾਜ ਉਮਰਾਨੰਗਲ ਤੇ ਅਮਰ ਸਿੰਘ ਚਾਹਲ ਨੂੰ ਫੋਨ ਕਰ ਦਿੱਤਾ ਔਰ ਇਹੀ ਕਿਹਾ ਕਿ ਅਗਰ ਗੁਰਦੇਵ ਸਿੰਘ ਬੇਗੁਨਾਹ ਤੇ ਇਹਦਾ ਗਲਤ ਚਲਾਨ ਨਾ ਕਰੋ ਜੀ। ਇੰਨੀ ਗੱਲ ਹੀ ਕਹੀ। ਔਰ ਹੈ ਆਪੋਜੀਸ਼ਨ ਸੀ ਮੈਂ, ਬਾਦਲ ਸਾਹਿਬ ਦੀ ਸਰਕਾਰ ਸੀ 15 ਚ। ਉਹਨਾਂ ਨੇ ਉਸ ਗੱਲ ਨੂੰ ਚੱਕ ਕੇ ਗੱਲ ਬਣਾ ਲਈ ਜੀ ਕਿ drug dealer, drug kingpin, drug, call record ਬਣਾ ਲਿਆ। ਉਹਦੇ ਤੋਂ ਬਾਅਦ ਇਹ ਪਤਾ ਲੱਗਿਆ ਮੈਨੂੰ ਬਾਅਦ 'ਚ ਕਿ ਉਦੋਂ ਹੀ ਇੰਪਲੀਕੇਟ ਕਰਨ ਲੱਗੇ ਸੀ ਉਸ ਐਫਆਈਆਰ ਵਿੱਚ, ਔਰ ਉਹਨਾਂ ਬੰਦਿਆਂ ਨੂੰ 20-20 ਸਾਲ ਕੈਦ ਹੋਈ ਹੈ ਸਾਰਿਆਂ ਨੂੰ। ਖੈਰ, ਉਹਨਾਂ ਮੇਰੀ ਜਾਨ ਬਚ ਗਈ। ਕਹਿੰਦੇ ਨੇ ਕਿ ਵੱਡੇ ਬਾਦਲ ਨੇ ਕਿਹਾ ਕਿ ਯਾਰ, ਇਦਾਂ ਇੰਨਾ ਅਨਿਆਏ ਨਾ ਕਰੋ, ਕਿਸੇ ਬੰਦੇ ਨੂੰ ਐਨਡੀਪੀਐਸ ਤੁਸੀਂ ਛੋਟੇ ਮੋਟੇ ਆ ਪਰਚੇ ਪੁਰਚੇ ਕਰ ਲਓ, ਬਟ ਇਹ ਨਹੀਂ ਮੈਂ ਹੋਣ ਦੇਣਾ। ਇਹ ਹੁਣ ਜਾਂ ਉਹ ਜਾਣਦੇ ਨੇ ਜਾਂ ਜਿਹੜਾ ਮੈਨੂੰ ਦੱਸਿਆ ਵਾ। ਉਦਾਂ ਅੱਜ ਦੀ ਡੇਟ ਤੱਕ ਮੇਰੇ ਤੇ 16 ਕੇ 17 ਕ੍ਰਿਮੀਨਲ ਕੇਸਸ ਹੋਏ ਨੇ, 12 ਖਤਮ ਹੋ ਚੁੱਕੇ ਨੇ। ਆ ਲੇਟੈਸਟ ਗਵਰਨਮੈਂਟ ਨੇ ਮੇਰੇ ਤੇ ਪੰਜ ਕੀਤੇ ਨੇ, ਤੁਸੀਂ ਤਾਂ ਸਿਰਫ ਦੋ ਜਾਣਦੇ ਹੋ, ਤਿੰਨ ਪਹਿਲਾਂ ਹੋ ਗਏ, ਜਿਹਦੇ ਚ ਐਂਟੀਸਿਪੇਟਰੀ ਬੇਲਸ ਮੈਨੂੰ ਲੋਕਲ ਕਪੂਰਥਲੇ ਤੋਂ ਮਿਲ ਗਈਆਂ। They could not arrest me, ਪਰ ਚੜ੍ਹੇ ਹੋਏ ਸੀ ਮਗਰ। ਚਲੋ ਜੀ, ਉਹ ਕਾਲ ਰਿਕਾਰਡ ਵਾਲਾ ਮਸਲਾ ਉੱਥੇ ਠੱਪ ਹੋ ਗਿਆ। ਉਹਨਾਂ ਨੇ ਬੜਾ ਜਿਹੜੀ ਐਸਆਈਟੀ ਬਣਾਈ ਸੀ ਪਰਮਰਾਜ ਦੀ, ਉਹ ਬੰਦ ਨਹੀਂ ਕੀਤੀ, ਰਿਪੋਰਟ ਨਹੀਂ ਦਿੱਤੀ ਮੇਰੇ ਹੱਕ 'ਚ, ਉਹ ਖੁੱਲ੍ਹੀ ਛੱਡ ਗਏ। ਮੈਂ ਲੀਡਰ ਆਫ ਆਪੋਜੀਸ਼ਨ ਬਣ ਗਿਆ 17 'ਚ। ਜਿਹੜਾ ਮਾਈਨਿੰਗ ਦਾ ਮਾਫੀਆ ਕਾਂਗਰਸ ਵੇਲੇ ਉੱਠਿਆ, ਮੈਂ ਤਾਂ ਲੜਨਾ ਹੀ ਸੀ ਨਾ ਅਕਸਰ। ਮੈਂ ਲੀਡਰ ਆਫ ਆਪੋਜੀਸ਼ਨ ਹੋਵਾਂ ਤੇ 25 ਕਰੋੜ ਰੁਪਈਆ ਕੋਈ ਬੇਨਾਮੀ ਬੋਲੀ ਦੇ ਦੇ ਤੇ ਮੈਂ ਬੋਲਾਂ ਹੀ ਨਾ ਉਹਦੇ ਤੇ। ਮੈਂ ਉਦੋਂ ਜਦੋਂ ਲੜਾਈ ਕੀਤੀ, ਉਹ ਮਿਨਿਸਟਰ ਨੂੰ ਕੱਢਣਾ ਪਿਆ, ਹੁਣ ਉਹਦਾ ਨਾਂ ਨਹੀਂ ਲੈਂਦਾ, ਫਿਰ ਚੀਕਣਗੇ ਸਾਰੇ ਸਾਡੀ ਪਾਰਟੀ ਵਾਲੇ। ਜਦੋਂ ਉਹਨੂੰ ਕੱਢਣਾ ਪਿਆ ਉਹਨਾਂ ਨੂੰ, ਉਹ ਮੇਰੇ ਖਿਲਾਫ ਉਹਨਾਂ ਨੇ 319 ਦਾ ਰੂਟ ਅਖਤਿਆਰ ਕਰ ਲਿਆ। Trial was going on, midway trial ਪਹੁੰਚੀ ਹੋਈ ਸੀ ਉੱਥੇ ਫਾਜ਼ਿਲਕਾ 'ਚ, ਤੇ ਉਹਨਾਂ ਨੇ ਪੀਪੀ ਤੋਂ ਬਿਆਨ ਦਵਾ ਕੇ ਦੋ ਪੁਲਿਸ ਆਫੀਸਰ ਨੂੰ ਰਿਕਾਲ ਕਰਾਇਆ। ਉਹ ਕਹਿੰਦੇ ਜੀ ਉਹ ਪਹਿਲੇ ਬਿਆਨਾਂ 'ਚ ਅਸੀਂ ਭੁੱਲ ਗਏ ਸੀ, ਲੇਕਿਨ ਹੁਣ ਖਹਿਰੇ ਦਾ ਕਨੈਕਸ਼ਨ ਗੁਰਦੇਵ ਸਿੰਘ ਦੇ ਨਾਲ ਹੈਗਾ, ਉਹਨਾਂ ਨੇ 319 ਕਰਤੀ। ਹਾਈ ਕੋਰਟ ਗਿਆ, ਨਹੀਂ ਮੈਨੂੰ ਮਿਲੀ ਰਾਹਤ। ਸੁਪਰੀਮ ਕੋਰਟ ਨੇ ਉਹ ਮੇਰੇ ਸਮਨਿੰਗ ਸਟੇ ਕਰ ਦਿੱਤੀ। 2017 ਦੇ ਦਸੰਬਰ ਸਮਨਿੰਗ ਸਟੇ ਕਰਤੀ। ਉਹ ਇੱਕ ਅਲੱਗ ਪਾਰਟ ਹੈ ਕਿ ਉਹ 2022-23 ਦੇ ਵਿੱਚ ਆਣ ਕੇ ਪੰਜ ਮੈਂਬਰ ਕਨਸਟੀਟਿਊਸ਼ਨਲ ਬੈਂਚ ਨੇ ਕੀਤਾ ਕਿ ਕੀ ਕੇਸ ਕਲੋਜ਼ ਹੋਣ ਤੋਂ ਬਾਅਦ, ਸੈਂਟੈਂਸਿੰਗ ਤੋਂ ਬਾਅਦ ਕਿਸੇ ਵਿਅਕਤੀ ਨੂੰ 319 ਚ ਟ੍ਰਾਇਲ ਲਈ ਸਮਨ ਕੀਤਾ ਜਾ ਸਕਦਾ? ਹੁਣ ultimately that's a quoted judgment again. ਪੰਜ ਮੈਂਬਰ ਕਨਸਟੀਟਿਊਸ਼ਨਲ ਬੈਂਚ ਨੇ ਇਹ ਫੈਸਲਾ ਕੀਤਾ, 2023 ਚ ਕੀਤਾ ਸ਼ਾਇਦ, ਕਿ once the trial has concluded, the judge has sent the file to the record room and he cannot summon anybody under 319. ਚਲੋ ਹੋ ਗਿਆ। ਉਸ ਤੋਂ ਬਾਅਦ ਜੀ ਉਹਨਾਂ ਨੇ ਜਿਹੜਾ ਹਮਲਾ ਕਰਨਾ, ਮੈਂ ਬਚ ਗਿਆ। ਆ ਹੁਣ ਜਦੋਂ ਗਵਰਨਮੈਂਟ, ਸੌਰੀ, ਈਡੀ ਆ ਗਈ ਵਿੱਚ, ਉਸੇ ਐਨਡੀਪੀਐਸ ਦੀ ਐਫਆਈਆਰ ਜਿਸ 'ਚ ਮੈਨੂੰ ਸਟੇ ਮਿਲਿਆ ਹੋਇਆ ਵਾ, ਉਹਨਾਂ ਨੇ ਚੱਕ ਕੇ ਉਹਨੂੰ ਸ਼ਡਿਊਲਡ ਆਫੈਂਸ ਟਰੀਟ ਕਰਕੇ ਮੈਨੂੰ ਗ੍ਰਿਫਤਾਰ ਕਰ ਲਿਆ ਇਲੈਕਸ਼ਨ ਤੋਂ ਪਹਿਲਾਂ 2021 ਦੇ ਨਵੰਬਰ ਦੇ ਵਿੱਚ। ਪਟਿਆਲੇ ਜੇਲ੍ਹ 'ਚ ਭੇਜਤਾ 3 ਮਹੀਨੇ। ਚਲੋ ਵਾਹਿਗੁਰੂ ਦੀ ਕਿਰਪਾ ਨਾਲ, ਈਸ਼ਵਰ ਦੀ ਕਿਰਪਾ ਨਾਲ ਮੈਂ ਬਾਹਰ ਆਇਆ ਤੇ ਐਮਐਲਏ ਦੀ ਇਲੈਕਸ਼ਨ ਸੀਗੀ। ਮੇਰੀ ਪਾਰਟੀ ਨੇ ਮੈਨੂੰ, ਇੱਥੇ ਗੱਲ ਨੋਟ, ਯੰਗਸਟਰਸ ਨੂੰ, ਦੁਨੀਆ ਭਰ ਦੇ ਯੰਗਸਟਰਸ ਨੂੰ ਕਹਿਣਾ ਚਾਹੁੰਦਾ, ਜੇ ਤੁਸੀਂ ਕੰਮ ਕਰਦੇ ਹੋ ਨਾ ਤੇ ਪਾਰਟੀਆਂ ਮੁੱਲ ਪਾਉਂਦੀਆਂ ਨੇ। ਮੈਂ ਜੇਲ੍ਹ 'ਚ ਬੈਠਾ ਸੀਗਾ ਤੇ ਰਾਹੁਲ ਗਾਂਧੀ ਨੇ ਮੈਨੂੰ ਨੋਮੀਨੇਟ ਉੱਥੇ ਡਾਇਰੈਕਟਲੀ, ਉਹ ਸਭ ਨੂੰ ਓਵਰਰੂਲ ਕਰਕੇ ਕਿ ਖਹਿਰੇ ਨੂੰ ਤਾਂ ਟਿਕਟ ਦੇਣੀ, ਭਾਵੇਂ ਜੇਲ੍ਹ 'ਚੋਂ ਇਲੈਕਸ਼ਨ ਲੜਨੀ ਪਵੇ, ਲੜੂਗਾ ਭੁਲੱਥ ਤੋਂ ਖਹਿਰਾ ਹੀ। ਮੈਂ ਬਾਹਰ ਆਇਆ ਤੇ ਸਾਰੇ ਪੰਜਾਬ ਦੇ ਵਿੱਚ ਆ ਹਵਾ ਚੱਲ ਰਹੀ ਸੀ, ਲੇਕਿਨ ਭੁਲੱਥ is the only seat ਜਿੱਥੇ ਨਾ ਮੈਨੂੰ ਕੱਲਾ ਜਿਤਾਇਆ, ਆਮ ਆਦਮੀ ਪਾਰਟੀ ਦੇ ਸਿਕਿਉਰਿਟੀ ਡਿਪੋਜ਼ਿਟ ਫੋਰਫੀਟ ਹੋਇਆ ਉਸ ਸੀਟ ਉੱਤੇ। ਇੱਕੋ ਹੀ ਸੀਟ ਆ ਪੰਜਾਬ ਦੇ ਵਿੱਚ। ਚਲੋ ਜੋ ਖਤਮ ਹੋ ਗਿਆ, ਆਹ ਸਰਕਾਰ ਬਣ ਗਈ। ਮੇਰਾ ਕੁਲੀਗ ਹੀ ਰਿਹਾ ਭਗਵੰਤ ਮਾਨ, he knows me very well. ਮੈਂ ਉਹਦੇ ਨਾਲ ਕੰਮ ਕੀਤਾ ਇਦਾਂ ਬੈਠੇ ਰੋਜ਼ ਦਿਨਾਂ ਚ। ਔਰ 2017 ਜਦੋਂ ਮੈਨੂੰ ਇਹ ਇਨਵੋਲਵ ਕੀਤਾ ਗਿਆ ਇਸੇ ਐਨਡੀਪੀਐਸ ਕੇਸ ਵਿੱਚ, FIR number 35, Jalalabad police station ਸਦਰ, ਇਹਨਾਂ ਦਾ ਆਪਣੇ ਬਿਆਨ ਨੇ, ਸਟੇਟਮੈਂਟ ਆ ਭਗਵੰਤ ਦੀ ਕਿ ਖਹਿਰਾ ਬੇਗੁਨਾਹ ਹੈ, ਇਹ ਵੈਂਡੇਟਾ ਹੈ, ਮੈਂ ਪਾਰਲੀਮੈਂਟ ਵਿੱਚ ਚੱਕੂੰਗਾ ਇਹਦਾ ਕੇਸ। ਤੇ ਮੁੜ ਕੇ ਉਸੇ ਕੇਸ ਮੈਨੂੰ ਹੁਣ ਪਿਛਲੇ ਅਕਤੂਬਰ ਦੇ ਵਿੱਚ ਗ੍ਰਿਫਤਾਰ ਕਰ ਲਿਆ। ਔਰ ਕੀ ਲਾਈ ਉਹਦੇ ਤੇ ਮੇਰੇ ਜਿਹੜੀ ਰਿਕਵਰੀ ਸ਼ੋਅ ਕੀਤੀ, ਤੁਸੀਂ ਹੁਣ ਸਾਰੇ ਲੇਮੈਨ ਮਾਈਟ ਨਾਟ ਅੰਡਰਸਟੈਂਡ, ਪਰ ਤੁਸੀਂ ਤਾਂ ਸਾਰੀ ਗੱਲ ਸਮਝ ਸਕਦੇ ਹੋ ਨਾ, ਮੇਰੇ ਤੇ ਕੀ ਲਾਇਆ, ਰਿਕਵਰੀ ਕੀ ਪਾਈ ਆ, 9 ਸਾਲ ਪੁਰਾਣੀ। ਹੁਣ ਇੱਕ ਹਾਰਡਨਡ ਕ੍ਰਿਮੀਨਲ, ਜਿਹੜੇ ਬੰਦੇ ਨੂੰ ਜੇਲ੍ਹ ਚੋਂ ਕੱਢ ਕੇ ਲੈ ਕੇ ਆਏ, ਜਿਹਦੇ ਤੇ 2 ਦਰਜਨ ਐਕਸਾਈਜ਼ ਤੇ ਐਨਡੀਪੀਐਸ ਦੇ ਕੇਸਿਸ ਚੱਲਦੇ ਨੇ, 10 ਸਾਲ ਦੀ ਸਜ਼ਾ ਕੱਟ ਚੁੱਕਾ, ਉਸ ਬੰਦੇ ਤੋਂ ਲਿਆ ਕੇ ਬਿਆਨ ਦਵਾਤਾ ਕਿ ਖਹਿਰੇ ਨੇ 2015 ਚ ਮੈਨੂੰ ਸੋਨੇ ਦਾ ਬਿਸਕਟ ਦਿੱਤਾ ਸੀ। That is a fake planted recovery. ਤੇ ਜੱਜ ਸਾਹਿਬ ਨੇ ਜਦੋਂ ਮੈਨੂੰ ਬੇਲ ਦਿੱਤੀ, ਜਸਟਿਸ ਚਿਤਕਾਰਾ ਨੇ, ਕਿ ਹੀ ਸੈਡ ਕਿ ਤੁਸੀਂ ਇੱਕ ਪਾਸੇ ਕਹਿੰਦੇ ਕਿ ਖਹਿਰਾ ਤੁਹਾਡੇ ਤੋਂ ਡਰੱਗ ਮਨੀ ਲੈਂਦਾ ਵਾ, ਤੇ ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਤੁਹਾਨੂੰ ਬਿਸਕੁਟ ਦਿੰਦਾ, ਕਾਹਦੇ ਲਈ ਦਿੱਤਾ ਉਹਨੇ ਤੁਹਾਨੂੰ biscuit? This is sketchy evidence. And ਉਹਨਾਂ ਨੇ ਜਿਹੜੀਆਂ ਟਵਿਨ ਕੰਡੀਸ਼ਨਸ ਸੀ ਐਨਡੀਪੀਐਸ ਦੀਆਂ, ਉਹ ਸੈਟੀਸਫਾਈ ਕਰਕੇ ਮੈਨੂੰ ਬੇਲ ਦੇ ਦਿੱਤੀ। ਬੇਲ 11 ਵਜੇ ਮਿਲਦੀ ਆ, 8 ਵਜੇ ਫੇਰ ਪੁਲਿਸ ਖੜੀ ਵਿੱਚ ਜੇਲ੍ਹ ਦੀ ਡਿਉਢੀ ਦੇ ਵਿੱਚ ਬੈਠੇ ਤਿੰਨ ਡੀਐਸਪੀ ਕਪੂਰਥਲੇ ਦੇ, ਸੁਭਾਨਪੁਰ ਪੁਲਿਸ ਸਟੇਸ਼ਨ ਜੋ ਦਿਨ 3 ਵਜੇ ਹੋਰ ਪਰਚਾ ਦਰਜ ਕਰਤਾ ਜੀ। ਕੀ ਇਹ ਇਨਸਾਫ ਪਸੰਦੀ ਦਾ ਰਾਜ ਹੈ? ਇੱਕ ਐਮਐਲਏ ਨੂੰ ਜੇ ਤੁਸੀਂ ਇਦਾਂ ਵਿਕਟਮਾਈਜ਼ ਕਰ ਸਕਦੇ ਹੋ, ਤੁਸੀਂ ਅੰਦਾਜ਼ਾ ਲਾਓ ਪੁਲਿਸ ਥੱਲੇ ਕਰਦੀ ਕੀ ਹੋਊਗੀ ਆਮ ਆਦਮੀਆਂ ਦੇ ਨਾਲ। ਮੈਂ ਫਾਰਮਰ ਲੀਡਰ ਆਫ ਆਪੋਜੀਸ਼ਨ ਹਾਂ। ਜੇ ਮੇਰੇ ਤੇ ਇੱਕ ਪਰਚਾ ਦਰਜ ਕਰਕੇ ਮੈਨੂੰ ਉਥੋਂ ਫੇਰ ਗ੍ਰਿਫਤਾਰ ਕਰ ਲਿਆ, ਫਿਰ ਉੱਥੇ ਲੈ ਗਏ ਕਪੂਰਥਲੇ ਰਿਮਾਂਡ ਦੇ ਉੱਤੇ। ਰਿਮਾਂਡ ਤੇ ਲੈ ਗਏ ਤੇ ਜੱਜ ਸਾਹਿਬ ਨੂੰ ਮੈਂ ਕਿਹਾ, ਜੀ ਮੈਨੂੰ ਜਿਹੜਾ ਪਰਚਾ ਦਰਜ ਕੀਤਾ, ਆਖੇ ਤੁਸੀਂ ਵਿਟਨੈਸ ਨੂੰ ਥ੍ਰੈਟਨ ਕੀਤਾ। ਸੋ ਮੈਂ ਆਪ ਸਾਰੀ ਉਹਦੀ ਪੜ੍ਹਿਆ ਗੱਲ, ਪੁਲਿਸ ਦੀ ਪ੍ਰੋਸੀਕਿਊਸ਼ਨ ਦੀ ਸਟੋਰੀ। ਉਹਦੇ ਚ ਕੀ ਸੀਗਾ ਕਿ ਜਿੱਦਣ ਮੇਰੇ ਤੇ ਇਲਜ਼ਾਮ ਲਾ ਰਹੇ ਨੇ 15 ਤੇ 22 ਅਕਤੂਬਰ 2023 ਨੂੰ ਕਿ ਮੈਂ ਵਿਟਨੈਸ ਥ੍ਰੈਟਨ ਕੀਤਾ, ਉਦੋਂ ਵਿਟਨੈਸ ਹੀ ਨਹੀਂ ਸੀ ਉਹ। ਉਹ ਵਿਟਨੈਸ ਬਣਦਾ ਵਾ 30 ਅਕਤੂਬਰ ਨੂੰ, 15 ਦਿਨ ਬਾਅਦ। ਜੱਜ ਸਾਹਿਬ ਨੇ ਜਿਹੜੇ ਜੂਨੀਅਰ ਜੇਐਮਆਈਸੀਸੀ ਕਪੂਰਥਲਾ, ਵੈਰੀ ਵੈਰੀ ਨਾਈਸ ਲੇਡੀ, ਉਹਤੇ ਬੜਾ ਪ੍ਰੈਸ਼ਰ ਪਿਆ ਉਹਦੇ ਤੇ। ਉਹਦਾ ਘਰ ਵਾਲਾ ਇੱਕ ਹੈਗਾ ਵਾ ਪੀਸੀਐਸ ਅਫਸਰ ਆ। ਉਹ ਕਹਿੰਦੀ ਮੈਂ ਤਾਂ ਬੇਲ ਦੇਣੀ ਹੀ ਦੇਣੀ ਹੈ ਇਹਨੂੰ। ਬੇਲ ਮਿਲੀ ਤੇ ਮੈਂ ਬਾਹਰ ਇੱਥੇ ਆਇਆ ਤੇ ਅੱਜ ਤੁਹਾਡੇ ਦਰਮਿਆਨ ਹੈਗਾ। ਏਦਾਂ ਹੋਇਆ ਕਿ ਬਹੁਤੇ ਲੋਕ ਮੈਨੂੰ, ਤੁਸੀਂ ਆਮ ਦੇਖੋਗੇ ਜਿਹੜੇ ਪਿੰਡਾਂ 'ਚ ਜ਼ਿਮੀਂਦਾਰ ਵਗੈਰਾ, ਕੋਈ ਮੀਡੀਆ ਵਾਲੇ ਪੁੱਛਦੇ, ਉਹ ਕਹਿੰਦੇ ਖਹਿਰਾ ਉਹ ਵਕੀਲ ਹੈ ਜਿਹੜਾ ਖਹਿਰਾ, ਉਹ ਮੈਨੂੰ ਵੀ ਵਕੀਲ ਸਮਝਣ ਲੱਗ ਗਏ, ਕਿਉਂਕਿ ਇੰਨਾ ਲਾਅ ਪਤਾ ਲੱਗ ਗਿਆ ਮੈਨੂੰ ਪਿਛਲੇ 27 28 ਸਾਲ ਵਿੱਚ। ਮੈਨੂੰ ਜਿਹੜੀਆਂ ਬੇਸਿਕ ਜਿਹੀਆਂ ਇੱਕ ਆਰਡੀਨਰੀ ਜਿਹੜੀਆਂ ਸੈਕਸ਼ਨਸ ਤੁਹਾਡੀਆਂ ਜਿਹੜੀਆਂ ਪਿੰਡਾਂ 'ਚ ਰੋਜ਼ ਲੱਗਦੀਆਂ ਨੇ, 452, 323, 24, 25, 26, ਜਿਹਦੇ 'ਚ ਬੜੇ ਪੈਸੇ ਕਮਾਏ ਜਾਂਦੇ ਨੇ, 302, 452, ਆਹ ਜਿਹੜੀਆਂ ਸਾਰੀਆਂ ਪਤਾ ਮੈਨੂੰ। ਹਾਂ, ਮੈਂ ਕਾਲੇ ਕੋਟ ਤੋਂ ਬਗੈਰ ਵਕੀਲ ਹੈਗਾ ਵਾਂ। ਔਰ ਮੈਂ ਆਪ ਆਰਗਿਊ ਕਰਦਾ ਰਿਹਾ ਉੱਥੇ, ਜਦੋਂ ਮੈਨੂੰ ਪੇਸ਼ ਕਰਦੇ ਰਹੇ ਜੱਜਾਂ ਦੇ ਸਾਹਮਣੇ, ਮੈਂ ਕਿਹਾ ਜੀ ਆਹ ਤਾਂ ਲਾਅ ਪੁਆਇੰਟ ਤੇ ਇਹਨਾਂ ਨੇ ਦੱਸਤਾ, ਹੁਣ ਮੇਰੀ ਗੱਲ ਸੁਣ ਲਓ ਜ਼ਰਾ ਚੰਗੀ ਤਰ੍ਹਾਂ। So this is the story of my life. ਮੈਂ ਅੱਜ ਇੱਥੇ ਖੜਾ। ਹੁਣ ਮੈਂ ਨੌਜਵਾਨਾਂ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਮੈਂ ਸੰਗਰੂਰ ਦੀ ਟਿਕਟ ਨਹੀਂ ਮੰਗੀ।
ਉਦਾਂ ਕਹਿੰਦੇ ਨੇ ਨਾ ਕਿ ਕਾਂਗਰਸ ਦੀ ਟਿਕਟ ਲੈਣ ਲਈ ਜੀ ਲੋਕੀ ਦਿੱਲੀ ਡੇਰੇ ਲਾਉਂਦੇ ਨੇ ਜੀ, ਲੌਬਿੰਗ ਕਰਦੇ ਨੇ ਜੀ, ਬੜਾ ਕੁਝ ਕਰਦੇ ਨੇ ਜੀ। ਮੈਂ ਤਾਂ ਪਿੰਡ ਬੈਠਾ ਸੀ ਆਪਣੇ, ਜਦੋਂ ਲਿਸਟ ਜਾਰੀ ਹੋਈ, ਮੈਨੂੰ ਆਪਣੇ ਪਿੰਡ ਲਿਸਟ ਫੋਨ ਕਰਕੇ ਪਤਾ ਲੱਗਿਆ ਜਾਂ ਸੋਸ਼ਲ ਮੀਡੀਆ ਤੇ ਆਇਆ ਕਿ ਤੁਹਾਨੂੰ ਟਿਕਟ ਸੰਗਰੂਰ ਤੋਂ ਦੇ ਦਿੱਤੀ ਹੋਈ ਆ। ਇਹਦਾ ਮਤਲਬ ਕੀ ਹੈਗਾ? ਇਹਦਾ ਮਤਲਬ ਕਿ ਅੱਜ ਵੀ ਚੰਗੇ ਕੰਮ ਦੀ ਕਦਰ ਹੈਗੀ ਆ, ਅੱਜ ਵੀ ਚੰਗਾ ਸਮਾਜ ਹੈਗਾ ਵਾ, ਅੱਜ ਵੀ ਚੰਗੇ ਸੱਚ ਦੀ ਕੀਮਤ, ਜਿਹੜਾ ਲੋਕੀ ਕਹਿੰਦੇ ਬੜਾ ਕਲਯੁਗ ਆ ਜੀ, ਹੈਗਾ ਹੋਊਗਾ, ਬਟ ਅਦਰਵਾਈਜ਼ ਜੇ ਸੱਚ ਤੇ ਚੰਗੇ ਬੰਦੇ ਨਾ ਹੁੰਦੇ ਤਾਂ ਸਾਡੇ ਵਰਗੇ ਬੰਦੇ ਸਰਵਾਈਵ ਹੀ ਨਹੀਂ ਕਰ ਸਕਦੇ ਸੀਗੇ। I believe in that. ਹੁਣ ਪੋਲਿਟਿਕਸ ਕੀ ਆ ਕਿ ਦੋ ਤਰ੍ਹਾਂ ਦੀ ਆ। ਮੈਂ 10 ਮਿੰਟ ਲੈ ਲਾਂ ਤੁਹਾਡੇ ਜੀ? ਕੋਈ ਜਲਦੀ ਤਾਂ ਨਹੀਂ ਕਾਹਲੀ ਹੈਗੀ? ਪੋਲਿਟਿਕਸ ਕੀ ਆ? ਇਹ ਸਟਾਰਟ ਤਾਂ ਹੋਈ ਜਦੋਂ ਦੇਸ਼ ਆਜ਼ਾਦ ਹੋਇਆ, ਚੰਗੇ ਬੰਦੇ ਸੀ ਯਾਰ, ਸਾਦੇ ਜਿਹੇ ਬਿਲਕੁਲ ਹੀ। ਮਤਲਬ ਗਿਆਨੀ ਕਰਤਾਰ ਸਿੰਘ ਸੀਗੇ, ਉਹ ਕਛਹਿਰੇ 'ਚ ਹੀ ਚੱਲ ਜਾਂਦੇ ਸੀਗੇ ਉੱਥੇ ਸੈਕਟਰੀਏਟ। ਪ੍ਰਤਾਪ ਸਿੰਘ ਕੈਰੋਂ ਆਪਣੀ ਰੋਟੀ ਖਾਂਦੇ ਹੋਣਾ, ਮੇਰੇ ਪਿਤਾ ਜੀ ਡੀਐਸਪੀ ਸੀ ਅੰਮ੍ਰਿਤਸਰ, "ਕਾਕਾ ਪੁੱਤ ਇੱਧਰ ਆ, ਆ ਇੱਕ ਬੁਰਕੀ ਤੂੰ ਵੀ ਖਾ।" ਬੀਬੀ ਰਾਮ ਕੌਰ ਉਹਨਾਂ ਦੀ ਪਤਨੀ ਸੀਗੀ, ਉਹ ਸਾਡੇ ਨਾਲ ਬਹੁਤ ਦੇਰ ਇਨ ਟੱਚ ਰਹੇ, ਮਿਸਿਸ ਮੇਰੇ ਫਾਦਰ ਨਾਲ। ਗਿਆਨੀ ਮੁਸਾਫਰ ਸਾਹਿਬ ਦਾ ਜ਼ਿਕਰ ਹੋਇਆ, ਲక్ష్ਮਣ ਸਿੰਘ ਗਿੱਲ, ਉਹਨੂੰ ਸੜਕਾਂ ਦਾ ਕਹਿ ਦਿੱਤਾ। ਆਹ ਤਾਂ ਵਾਤਾਵਰਨ ਹੀ ਖਰਾਬ ਹੋਣ ਹੋਇਆ ਜਾ ਕੇ, ਪਹਿਲਾਂ ਤਾਂ ਬੰਦੇ ਬਹੁਤ ਚੰਗੇ ਸੀਗੇ। ਮੈਂ 85 ਵਿੱਚ ਕਾਲਜ ਖਤਮ ਕੀਤਾ ਤੇ ਮੇਰੇ ਫਾਦਰ ਐਜੂਕੇਸ਼ਨ ਮਿਨਿਸਟਰ ਸੀਗੇ। ਪੰਜਾਬ ਰੈਵਨਿਊ ਸਰਪਲਸ ਸਟੇਟ ਸੀਗੀ, ਕੋਈ ਕਰਜ਼ਾ ਨਹੀਂ ਸੀਗਾ। ਸਕੂਲ, ਡਿਸਪੈਂਸਰੀਆਂ, ਪਟਵਾਰੀ ਪੂਰੇ ਸੀ, ਡੰਗਰਾਂ ਦੇ ਹਸਪਤਾਲ ਪੂਰੇ ਸੀਗੇ, ਕੋਈ ਏਡੀ ਸ਼ੋਰ ਨਹੀਂ ਸੀ, ਡਰੱਗਸ ਨਹੀਂ ਸੀ, ਕਰਪਸ਼ਨ ਮਾੜੀ ਮੋਟੀ ਸੀਗੀ ਹੈ, ਪਰ ਜੇ ਕਰਪਸ਼ਨ ਦੀ ਕੋਈ ਕੰਪਲੇਂਟ ਹੁੰਦੀ ਸੀ ਤੇ ਐਫੀਡੇਵਿਟ ਚੱਲ ਜਾਂਦਾ ਤੇ ਭਾਜੜਾਂ ਪੈ ਜਾਂਦੀਆਂ ਸੀਗੀਆਂ। ਹੁਣ ਤਾਂ ਕੋਈ ਗੱਲ ਹੀ ਨਹੀਂ ਰਹਿ ਗਈ। 3.25 ਲੱਖ ਕਰੋੜ ਦਾ ਕਰਜ਼ਾ within the next 35, 37, 30 years. Punjab number 1 state ਤੋਂ ਸਲਾਈਡ ਕਰਦੀ ਕਰਦੀ ਆ 30 ਕੁ ਸਟੇਟਾਂ ਹੋਣੀਆਂ ਯੂਟੀਆਂ ਪਾ ਕੇ, ਅਸੀਂ ਮੈਂ ਕਿਹਾ 19 ਕੇ 20 ਕੇ 21 ਨੰਬਰ ਤੇ ਪਹੁੰਚ ਗਏ ਹਾਂ। ਫਿਰ ਕੋਈ ਤਾਂ ਰਿਸਪੌਂਸਿਬਲ ਹੈ ਨਾ। Somebody has, what should I say, ਕਿ ਇਹ ਸਟੇਟ ਨੂੰ ਤਬਾਹ ਕਰਨ ਵਿੱਚ ਯੋਗਦਾਨ ਹੈ। ਇਸੇ ਕਰਕੇ ਪਿਛਲੀ ਵਾਰੀ ਹਨੇਰੀ ਚੱਲੀ, ਲੋਕਾਂ ਨੇ ਕਿਹਾ ਯਾਰ ਪੁਰਾਣੇ ਕੱਢ ਦਿਓ ਇੱਕ ਮਿੰਟ ਵਾਸਤੇ, ਆ ਨਵੇਂ ਬੰਦਿਆਂ ਨੂੰ ਦੇਖੀਏ ਕੀ ਕਰਦੇ ਨੇ। ਤੇ ਆਹ 2 ਸਾਲ ਦੇ ਰਾਜ ਵਿੱਚ ਮੈਨੂੰ ਲੱਗਦਾ ਕਿ ਕਈ ਗੱਲਾਂ ਵਿੱਚ ਮਗਰਲਿਆਂ ਦਾ ਵੀ ਰਿਕਾਰਡ ਤੋੜਤਾ। ਮੈਂ ਕਿਸੇ ਨੂੰ ਕੰਡੈਮ ਕਰਨ ਨਹੀਂ ਆਇਆ ਇੱਥੇ ਬਿਲਕੁਲ ਵੀ। ਮੈਂ ਤੁਹਾਡੇ ਨਾਲ ਹਾਰਡ ਰਿਐਲਿਟੀ ਜੋ ਪੰਜਾਬ ਨੂੰ ਮੈਂ ਜਿਹੜੇ ਚਸ਼ਮੇ ਤੋਂ ਦੇਖ ਰਿਹਾ, ਉਹ ਮੈਨੂੰ ਨਜ਼ਰ ਆ ਰਿਹਾ। ਵਿੰਸਟਨ ਚਰਚਿਲ ਜਿਹੜੇ ਬਰਤਾਨੀਆ ਦੇ ਪ੍ਰਾਈਮ ਮਿਨਿਸਟਰ ਹੋਏ, ਉਹ ਕਹਿੰਦੇ, ਹੁਣ ਆਪਣੇ ਵਾਲਾ ਸਿਸਟਮ ਕਿੱਥੇ ਪਹੁੰਚਿਆ ਹੋਇਆ? ਉਹ ਕਹਿੰਦੇ, "While a politician thinks about the next election," ਸਾਡੇ ਵਰਗੇ ਬੰਦੇ ਸ਼ਰਾਬ ਕਿੱਥੇ ਦੇਣੀ ਆ, ਜ਼ੋਨ ਕਿੱਦਾਂ ਬਣਾਉਣਾ, ਪੈਸੇ ਕਿੱਥੇ ਵੰਡਣੇ ਆ, ਵੋਟਾਂ ਕਿੱਦਾਂ ਖਰੀਦਣੀਆਂ, while a politician thinks about the next election, a statesman thinks about the next generation. ਹੁਣ ਸਾਡੇ ਕੋਲ ਸਟੇਟਸਮੈਨ ਹੈ ਨਹੀਂਗਾ ਕੋਈ, ਕੋਈ ਸਟੇਟਸਮੈਨ ਨਹੀਂਗਾ। ਮਾਫ ਕਰਨਾ, ਜਦੋਂ ਦਾ ਮੈਂ ਇੱਥੇ ਸਿਸਟਮ ਦੇ ਵਿੱਚ ਦੇਖਿਆ, ਬਾਦਲ ਸਾਹਿਬ ਚੰਗੇ ਹੋਣਗੇ, he is not a statesman. ਉਹ ਬੋਲੀ ਅੱਛੀ ਸੀ ਕਾਕਾ ਜੀ ਕਰਕੇ, ਲੇਕਿਨ ਕਿਸੇ ਨੇ ਸਟੇਟਸਮੈਨ ਦਾ ਜਿਗਰਾ ਹੀ ਨਹੀਂ ਦਿਖਾਇਆ ਇਸ ਪੰਜਾਬ ਦੇ ਵਿੱਚ ਕਿ ਮੈਂ ਥੋੜਾ ਬਹੁਤਾ ਪਾਰਟੀ ਤੋਂ ਉੱਤੇ ਉੱਠ ਜਾਵਾਂ, ਕਿਸੇ ਆਪੋਜੀਸ਼ਨ ਦੇ ਲੀਡਰ ਨੂੰ ਬੁਲਾ ਕੇ ਆਪਣੇ ਕੋਲ ਬਿਠਾਵਾਂ, ਉਹਨੂੰ ਚਾਹ ਪਿਲਾਵਾਂ, ਉਹਨੂੰ ਪੁੱਛਾਂ ਕਿ ਤੂੰ ਦੱਸ ਸਾਡੀ ਸਰਕਾਰ ਵਿੱਚ ਕੀ ਕੀ ਨੁਕਸ ਹੈਗਾ। ਇਹ ਚੱਲਦਾ ਵੈਸਟਰਨ ਡੈਮੋਕ੍ਰੇਸੀ ਵਿੱਚ ਸਿਸਟਮ।
ਕੋਈ ਇਨੌਗਰੇਟ ਕਰਨ ਲੱਗਿਆ, ਉੱਥੋਂ ਦੇ ਐਮਐਲਏ ਨੂੰ ਲੈ ਜਾਓ, ਆਪਣਾ ਵੀ ਲੈ ਜਾਓ ਬੰਦਾ ਜਿਹੜਾ ਲੜਦਾ, ਕੋਈ ਗੱਲ ਨਹੀਂ, ਉਹਨੂੰ ਖੱਬੇ ਬਿਠਾਓ। ਐਮਐਲਏ ਨੂੰ ਕਹਿ, ਤੈਨੂੰ ਐਮਐਲਏ ਬਣਾਇਆ ਲੋਕਾਂ ਨੇ, ਚੱਲ ਮੇਰੇ ਨਾਲ ਖੜ, ਮੈਂ ਤੇਰੇ ਨਾਲ ਤਸਵੀਰ ਖਿਚਾਉਣਾ। ਮਗਰਲੀ ਸਰਕਾਰ ਦਾ ਕੋਈ ਪ੍ਰੋਜੈਕਟ ਬਣਿਆ? ਕਿਉਂਕਿ ਇਦਾਂ ਹੁੰਦਾ ਕਿ ਪ੍ਰੋਜੈਕਟ ਫਲਾਈਓਵਰ 3 ਦਿਨ ਤੱਕ ਕੰਪਲੀਟ ਹੋਣਾ ਨਹੀਂਗਾ, ਉਹ ਮਗਰਲੀ ਨੇ ਕਰਾਇਆ ਸ਼ੁਰੂ ਤੇ ਕੰਪਲੀਟ ਹੋਇਆ ਉਹ ਜਾ ਕੇ ਅਗਲੀ ਸਰਕਾਰ 'ਚ। ਮਗਰਲਿਆਂ ਨੂੰ ਬੁਲਾਵੇ, ਕਹਿੰਦੇ ਆਓ, ਇਹ ਤੁਸੀਂ ਸ਼ੁਰੂ ਕੀਤਾ ਸੀਗਾ, ਇਹ ਕ੍ਰੈਡਿਟ ਤੁਹਾਨੂੰ ਜਾਣਾ ਚਾਹੀਦਾ ਵਾ, ਤੁਸੀਂ ਮੇਰੇ ਨਾਲ ਖੜੋ। ਲੈ ਇਹਦੇ ਨਾਲ ਕੀ ਵਿਗੜ ਚੱਲਿਆ ਦੱਸੋ? ਹੁਣ ਵਿਧਾਨ ਸਭਾ ਦੇ ਵਿੱਚ ਸਾਨੂੰ ਇੰਨਾ ਸਟਰਗਲ ਕਰਨਾ ਪੈਂਦਾ ਖੜੇ ਹੋਣ ਵਾਸਤੇ। ਮੈਂ 4-5 ਦਿਨ ਹੱਥ